Guys, welcome back to my new vlog. ਅੱਜ ਆਪਾਂ ਆਏ ਸੀਗੇ, ਬਾਂਡੇ ਆਏ ਸੀਗੇ। ਕੱਲ ਆਪਾਂ ਆਏ ਸੀਗੇ aishleen ਦੇ ਨਾਨਕੀ ਤੇ ਹੁਣ ਹੋ ਗਏ ਆ ਸਵੇਰ ਦੇ ਵੱਜ ਗਏ ਆ 10:30। ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਤਿਆਰ। ਅੱਜ ਧੁੱਪ ਨਿਕਲੀ ਨਹੀਂ ਹੈਗੀ, ਠੰਡ ਬਹੁਤ ਹੋਈ ਓ ਆ। ਇੱਧਰ ਸਾਰੇ ਜਣੇ ਰਜਾਈਆਂ 'ਚ ਲੁਕੇ ਹੋ ਆ। aishleen ਦੇ ਪਾਪਾ ਬੈਠੇ ਆ, aishleen ਉੱਧਰ ਫੋਨ ਦੇਖਣ ਲੱਗੀ ਆ ਮੰਮੀ ਦਾ, reet ਬੈਠੀ ਆ ਤੇ ਆਹ ਮੰਮੀ ਬੁਣਨ ਲੱਗੀ ਆ। ਆਕਾਸ਼, ਮੰਮੀ ਕੀ ਬੁਣਦੀ? ਦੱਸ ਕੀ ਬੁਣਦੀ?
ਸਵੈਟਰ ਆ।
ਸਵੈਟਰ। ਅੱਛਾ, ਕਿਹਦਾ ਸਵੈਟਰ? ਮੰਮੀ reet ਲਈ ਲੱਗੀ ਹੋਆ ਸਵੈਟਰ ਬੁਣਨ। ਤੇ ਆਪਾਂ ਸਾਰੇ ਜਾਣੇ ਬੈਠੇ ਸੀਗੇ। ਹੁਣ ਅਸੀਂ ਕਿਹਾ ਫਿਰ ਧੁੱਪ ਨਿਕਲ ਜਵੇ ਫੇਰ ਹੀ ਬਾਹਰ ਨਿਕਲਦੇ ਆ। ਤੇ ਹੱਲੇ ਬਾਹਰ ਕੋਈ ਪ੍ਰੋਗਰਾਮ ਨਹੀਂ ਹੈਗਾ ਧੁੱਪ ਦਾ, ਤੇ ਤੁਹਾਨੂੰ ਫਿਰ ਦਿਖਾਉਂਦੇ ਜੀ। ਆਪਾਂ ਹੁਣ ਚੱਲੇ ਸੀਗੇ ਕੋਠੇ ਤੇ। ਧੁੱਪ ਨਿਕਲੀ ਨਹੀਂ ਹੈਗੀ ਬਿਲਕੁਲ ਵੀ, ਅੱਜ ਬਹੁਤ ਧੁੰਦ ਪਈ ਆ ਸਵੇਰ ਦੀ। ਤੇ ਹੁਣ ਬਾਹਰ ਨਿਕਲਣ ਨੂੰ ਤਾਂ ਜੀਅ ਨਹੀਂ ਕਰਦਾ, ਪਰ ਹੁਣ ਚਲੋ ਨਿਕਲਣਾ ਤਾਂ ਪੈਣਾ ਹੀ ਆ ਬਾਹਰ। ਤੇ ਹੁਣ ਇੱਧਰ ਨਿਆਣੇ ਪਤੰਗ ਚੜਾਉਣ ਲੱਗੇ ਹੋ ਆ। ਮੈਂ ਹੁਣ ਚੱਲੀ ਆ ਕੋਠੇ ਤੇ, ਬਾਕੀ ਸਾਰੇ ਥੱਲੇ ਬੈਠੇ ਆ, ਉਹਨਾਂ ਨੂੰ ਠੰਡ ਜ਼ਿਆਦਾ ਲੱਗਦੀ ਆ। ਇੱਧਰ ਨਿਆਣੇ ਪਤੰਗ ਚੜਾਉਂਦੇ ਆ। ਹਾਂ, ਪਤੰਗ ਚੜਾਉਣ ਲੱਗੇ ਆ ਨਿਆਣੇ। ਆਹ ਨਿਆਣੇ ਬਾਏ ਬਾਏ ਕਰਦੇ ਆ, ਪਤੰਗ ਚੜਾਉਂਦੇ ਨਿਆਣੇ। ਤੇ ਕੋਠੇ ਤੇ ਤਾਂ ਵਾਹਵਾ ਧੁੰਦ ਪਈ ਹੋਈ ਆ, ਬਹੁਤ ਧੁੰਦ ਪਈ ਆ। ਆਹ ਸਾਡੇ ਇੱਧਰ ਆਹ ਸਾਡਾ ਥਾਂ ਆ ਜੀ। ਆਹ ਥਾਂ ਵਿੱਚ ਡੈਡੀ ਨੇ ਆਹ ਮਟਰ ਲਾਏ ਹੋਏ ਆ, ਮਟਰ ਲਾਏ ਆ। ਆਹ ਡੈਡੀ ਨੇ ਮੂਲੀਆਂ ਲਾਈਆਂ ਹੋਈਆਂ ਆ, ਆਹ ਲਸਣ ਲਾਇਆ ਡੈਡੀ ਨੇ, ਤੇ ਇੱਧਰ ਮੇਥੇ, ਸ਼ਲਗਮ, ਆਹ ਸਾਰਾ ਥਾਂ ਸਾਡਾ ਹੀ ਆ। ਤੇ ਇੱਧਰ ਸਾਡੇ ਸਾਰਾ ਆਲਾ ਦੁਆਲਾ ਆ। ਇੱਧਰ ਘਰ ਵਾ, ਆਪਣਾ ਮਹੱਲਾ ਆ ਸਾਰਾ। ਆਹ ਇੱਧਰ ਉਹ ਪਿੱਛੇ ਘਰ ਆ ਇੱਕ, ਆਹ ਮੂਹਰੇ ਆ ਘਰ, ਆਪਣਾ ਘਰ ਵਾ। ਗਲੀ ਆਉਂਦੀ ਆ, ਆਹ ਉੱਥੋਂ ਗਲੀ ਆਉਂਦੀ ਆ। ਤੇ ਹੁਣ ਕੋਠੇ ਤੇ ਠੰਡ ਬਹੁਤ ਸੀਗੀ, ਧੁੰਦ ਹੀ ਬਹੁਤ ਪਈ ਅੱਜ, ਨਿਕਲਣ ਨੂੰ ਬਾਹਰ ਜੀਅ ਨਹੀਂ ਕਰਦਾ ਹੈਗਾ। aishleen ਹੁਣੀ ਤਾਂ ਨਿਕਲਣਾ ਹੀ ਨਹੀਂ ਹੈਗੀਆਂ। ਤੇ ਮੈਂ ਕਿਹਾ ਚਲੋ ਆਪਾਂ ਕੋਠੇ ਤੇ ਘੁੰਮ ਆਉਂਦੇ ਥੋੜਾ ਟਾਈਮ, ਫੇਰ ਵੀ ਬਾਹਰ ਤਾਂ ਹੁਣ ਨਿਕਲਣਾ ਹੀ ਆ। ਆਪਾਂ ਚੱਲੇ ਸੀਗੇ, ਧੁੱਪ ਬਹੁਤ ਨਿਕਲ ਗਈ ਆ, ਇੰਨੀ ਵੀ ਨਹੀਂ ਨਿਕਲੀ ਉਦਾਂ, ਠੀਕ ਠੀਕ ਆ, ਮਤਲਬ ਬੈਠਣ ਜੋਗੀ ਨਿਕਲ ਗਈ ਆ। ਹੁਣ ਆਪਾਂ ਮਾੜਾ ਜਿਹਾ ਬਾਹਰ ਬੈਠੇ ਆ ਤੇ ਧੁੱਪੇ ਨਿਕਲ ਕੇ। ਤੇ ਆਹ ਦੇਖੋ ਇੱਧਰ ਕਿੱਦਾਂ ਚੀਜ਼ੀਆਂ ਲੈ ਕੇ ਬੈਠੀ ਆ। ਕਿੰਨੀਆਂ ਚੀਜ਼ੀਆਂ? ਹਾਂ, ਇੰਨੀਆਂ।
ਇੱਧਰ ਫੋਨ ਫੋਨ ਦੇਖੀ ਜਾਂਦੇ ਆ, ਇੱਧਰ ਮੰਮੀ ਲੱਗੀ ਆ ਬੁਣਨ ਕੁਛ। ਆਪਾਂ ਤੁਹਾਨੂੰ ਥਾਂ 'ਚ ਲੈ ਕੇ ਜਾਂਦੇ ਆ। ਥਾਂ 'ਚ ਡੈਡੀ ਨੇ ਲਾਈਆਂ ਆ ਸਬਜ਼ੀਆਂ ਸੁਬਜ਼ੀਆਂ ਲਗਾਈਆਂ ਹੋਈਆਂ ਆ ਤੇ ਮੂਲੀਆਂ, ਮੇਥੇ ਖਾਂਦੇ ਇਹ ਹੈ ਨਹੀਂ ਗੇ, ਲਾ ਹਵਾ ਗਣ ਲੈਂਦੇ ਆ। ਬਾਅਦ ਚ ਆਣੀ ਨਹੀਂ ਕਹਿਣਾ ਤੁਸੀਂ ਤੋੜ ਲਓ, ਤੁਸੀਂ ਤੋੜ ਲਓ। ਹੁਣ ਤੁਹਾਨੂੰ ਇੱਧਰ ਆ ਆਪਣਾ ਥਾਂ ਹੈ ਇੱਧਰ। ਹਾਂ ਦੇਖੋ ਇੱਧਰ ਆਹ ਸਾਰਾ ਥਾਂ ਹੀ ਆ ਆਪਣਾ। ਡੈਡੀ ਨੇ ਇੱਥੇ ਗੋਭੀ ਲਾਈ ਆ, ਗੋਭੀ ਤਾਂ ਹਲੇ ਛੋਟੀ ਛੋਟੀ ਜਿਹੀ ਆ, ਲੇਟ ਹੀ ਲਾਈ ਹੋਣੀ ਮੈਨੂੰ ਲੱਗਦਾ ਡੈਡੀ ਨੇ। ਹਾਲੋਂ ਮਟਰ ਬੀਜਿਓ ਇੱਧਰ, ਮਟਰ ਲਗਾਏ ਹੋਏ ਆ ਇੱਧਰ, ਮਟਰ, ਅਮਰੂਦ ਇੱਕ ਲੱਗਾ ਸੀਗਾ ਇੱਕ ਤਾਂ ਅਸੀਂ ਕੱਲ ਖਾ ਲਿਆ। ਮੂਲੀਆਂ ਬਹੁਤ ਲੱਗੀਆਂ, ਜਿਹਨੇ ਵੀ ਮੂਲੀਆਂ ਲੈ ਕੇ ਜਾਣੀਆਂ ਲੈ ਕੇ ਜਾ ਸਕਦਾ ਆ ਜੀ। ਪਾਲਕ, ਮੇਥੀ, ਮੇਥੀ ਕਿੱਦਾਂ ਹੋਈ ਵਾ? ਮੇਥੀ ਤਾਂ ਬਹੁਤ ਹੋਈ ਵਾ। ਸ਼ਲਗਮ ਹੋਏ ਵਾ, ਸ਼ਲਗਮ। ਆਹ ਨਿਆਣੇ ਇੱਧਰ ਪਤੰਗ ਚੜਾਉਣ ਲੱਗੇ ਆ। ਮੇਥੀ। ਹਾਂਜੀ, ਮੈਂ ਥਾਂ 'ਚੋਂ ਆ ਗਈ ਸੀਗੀ ਤੇ ਥਾਂ 'ਚ ਤਾਂ ਬਹੁਤ ਡੋਰਾ ਡੂਰਾ ਬੱਚਿਆਂ ਨੇ ਖਿਲਾਰੀਆਂ ਆ ਪਤੰਗਾਂ ਦੀਆਂ। ਤੇ ਹੁਣ ਮੈਂ ਕਿਹਾ ਚੱਲ ਧੁੱਪੇ ਥੋੜਾ ਟਾਈਮ ਬਹਿੰਦੇ ਆ। ਦੇਖੋ ਸਾਰੇ ਲੱਗੇ ਹੋ ਆ। ਆਹ ਆਪਣਾ ਘਰ ਵਾ, ਚੈੱਕ ਕਰੋ। ਇੱਧਰ ਪਤਾ ਨਹੀਂ ਕੀ ਮੰਮੀ ਬੁਣੀ ਜਾਂਦੀ ਆ।
ਸਾਡੀਆਂ ਨਾ ਵੀਡੀਓ ਪਾ।
ਮੰਮੀ ਕੀ ਬੁਣੀ ਜਾਂਦੀ ਤੂੰ? ਹੁਣ ਆਪਾਂ ਭੂਆ ਕਿਉਂ ਆਏ ਸੀਗੇ ਇੱਥੇ ਨਾਲ ਦੇ ਪਿੰਡ, ਸਾਡੀ ਭੂਆ ਜੀ ਸੀਗੇ, ਭੂਆ ਜੀ ਕਿਉਂ ਆਏ ਹੁਣ ਅਸੀਂ। ਤੇ ਫੁੱਫੜ ਜੀ ਨੇ ਇਹਨਾਂ ਨੂੰ ਚੀਜ਼ਾਂ ਕਿੰਨੀਆਂ ਲੈ ਦਿੱਤੀਆਂ। ਅਸੀਂ ਕਿਹਾ ਇਹ ਤਾਂ ਖਾਂਦੇ ਤਾਂ ਹੈ ਨੀ ਗੇ ਨਿਆਣੇ, ਹੁਣ ਇੱਥੇ ਦੇ ਦੇਵਾਂਗੇ ਕਿਸੇ ਨਿਆਣੇ ਨੂੰ। aishleen ਦੇਖੋ ਕੀ ਕਰਦੀ ਆ। ਮੰਮੀ,
ਦਬਕੇ ਦਬਕੇ ਮਾਰੀ ਜਾਂਦੀ।
reet ਮੰਮੀ ਨੂੰ ਦਬਕੇ ਮਾਰੀ ਜਾਂਦੀ, ਹੋਰ ਕੋਈ ਲੱਭਦਾ ਹੀ ਨਹੀਂ ਇਹਨੂੰ, ਮੰਮੀ ਨੂੰ ਦਬਕੇ ਮਾਰੀ ਜਾਂਦੀ ਆ ਇਹ।
ਉਹ ਬਸ ਸਾਰੇ ਨਾ ਪਾੜ ਪਾੜ ਕੇ ਸੁੱਟੀ ਜਾਂਦੇ ਇੱਕਦਮ।
ਆਪਾਂ ਤੁਹਾਨੂੰ ਨਾਨਕੇ ਘਰ ਦਾ ਫਿਰ ਦਿੰਨੇ ਆ ਪੂਰਾ home tour. ਤੇ ਆਹ ਆਪਣੀ ਗਲੀ ਸੀ ਇੱਧਰੋਂ ਆਉਂਦੀ, ਆਹ ਆਪਣਾ ਹੈਗਾ ਮੇਨ ਗੇਟ ਆ ਮੋਹਰੇ, ਮੇਨ ਗੇਟ ਵਾ ਇਹ। ਆ ਬੈਠੇ ਆ ਮੂਹਰੇ aishleen ਤੇ aishleen ਦੇ ਪਾਪਾ, ਇਹ ਲੱਗੇ ਆ ਦੇਖਣ ਫੋਨ। ਤੇ ਆਹ ਹੈਗੀ ਆਪਣੀ ਰਸੋਈ ਜੀ, ਆ ਇੱਧਰ ਆਪਣੀ ਰਸੋਈ ਆ, ਆਹ ਆਪਣੀ ਦੂਜੇ ਨੰਬਰ ਵਾਲੀ ਰਸੋਈ ਆ। ਆਹ ਆਪਣਾ ਇੱਕ ਰੂਮ ਆ, ਇੱਕ ਨੰਬਰ ਆਹ ਕਮਰਾ, ਇੱਧਰ reet ਹੁਣ ਸੁੱਤੀ ਪਈ ਆ, reet ਸੁੱਤੀ ਪਈ ਹੁਣ। ਆਹ ਆਪਣਾ ਬਰਾਂਡਾ ਆ ਸਾਰਾ ਤੇ ਆਹ ਨੰਬਰ 2 ਕਮਰਾ ਆ ਆਪਣਾ। ਫਿਰ ਵੀ ਹਨੇਰਾ ਬਹੁਤਾ, ਲਾਈਟਾਂ ਨਹੀਂ ਲਾਈਆਂ। ਆਹ ਆਪਣਾ ਸਟੋਰ ਆ ਜੀ, ਮੰਮੀ ਨੇ ਆਪਣਾ ਸਮਾਨ ਸਮੂਨ ਰੱਖਿਆ ਹੋਇਆ, ਸਟੋਰ ਆ।
ਪਤੰਗ ਲਿਆਉਣ ਨੂੰ ਪੈਸੇ ਮੰਗਦੀ ਆ।
ਇੱਧਰ ਮੰਮੀ ਨੇ ਆਪਣੀਆਂ ਮਸ਼ੀਨਾਂ ਮਸ਼ੂਨਾਂ ਰੱਖੀਆਂ ਆ ਜੀ। ਆ ਆਪਣੀ ਇੱਕ ਇੱਧਰ ਪੌੜੀ ਆ, ਇੱਕ ਇੱਧਰ ਪਿੱਛੇ ਪੌੜੀ ਆ, ਇੱਕ ਆਪਣਾ ਕਮਰਾ ਆਹ ਆ। ਤੇ ਇੱਧਰ ਮੰਮੀ ਲੱਗੀ ਹੈ ਸਾਫ ਸਫਾਈ ਕਰਨ ਲੱਗੀ। ਇੱਧਰ ਆ ਡੈਡੀ ਦਾ ਕਮਰਾ ਹੈ ਜੀ। ਤੇ ਆਹ ਇੱਧਰ ਉੱਦਾਂ ਹੀ ਆ, ਵਾਧੂ ਹੀ ਆ ਕਮਰਾ, ਇੱਧਰ ਤਾਂ ਮਸ਼ੀਨ ਮਸ਼ੂਨ ਰੱਖੀ ਆ। ਆ ਵੀ ਆਪਣਾ ਇੱਧਰ ਘਰ ਵਾ। ਇੱਧਰ ਵੀ ਆ ਗੇਟ ਲੱਗਾ ਆ ਤੇ ਇੱਧਰ ਆਪਣਾ ਥਾਂ ਆ ਸਾਰਾ। ਆ ਬਿੱਲੀਆਂ ਦੇਖੋ, ਬਿੱਲੀਆਂ। ਓਏ ਐਸੇ ਮਗਰ ਮਗਰ ਆ ਗਈ। ਆਹ ਦੇਖੋ ਬਿੱਲੀਆਂ। ਇੱਧਰ ਆਪਣਾ ਥਾਂ ਆ, ਇੱਧਰ ਸਾਰਾ ਆਪਣਾ ਥਾਂ ਆ। ਡੈਡੀ ਹੁਣੀ ਲਾਇਆ ਸਮਾਨ ਸਮੂਨ, ਸਾਗ ਸੁਗ, ਲਸਣ ਵਗੈਰਾ, ਮੇਥੇ, ਪਾਲਕ, ਧਨੀਆ। ਆ ਜਾ ਐਸ਼ੂ, ਇੱਧਰ ਆ ਜਾ। ਤੇ ਆਪਾਂ ਹੁਣ ਚੱਲੇ ਵਾਪਸ ਆ ਉੱਪਰ ਕੋਠੇ ਤੇ। ਮੈਂ ਇੱਧਰ ਹੀ ਛੱਡ ਛੱਡ ਚੱਲੀ ਤੈਨੂੰ। ਆ ਜਾ ਆ ਜਾ ਆ ਜਾ, ਤੰਗ ਨਹੀਂ ਲੈਣਾ, ਆ ਜਾ ਆ ਜਾ ਜਲਦੀ।
ਪਾਪਾ ਨੇ ਫਿਰ ਪੈਸੇ ਦੇ ਦਿੱਤੇ।
ਫੜਾ ਦੇ ਪਾਪਾ ਨੂੰ ਪੈਸੇ। ਤੇ ਆਪਾਂ ਕੱਲ ਆਏ ਸੀਗੇ ਤੇ ਕੱਲ ਅਸੀਂ ਆਏ ਸੀਗੇ 3 ਕੁ ਵਜੇ ਤੇ ਅਸੀਂ ਕੱਲ ਨੂੰ ਹੁਣ ਚੱਲ ਜਾਣਾ। reet ਸੌਂ ਗਈ ਆ ਤੇ ਗੁਰਜਿੰਦਰ ਵੀ ਸਾਡੇ ਫਿਰ ਨਾਲ ਹੀ ਆਇਆ ਸੀਗਾ। ਤੇ ਅਸੀਂ ਹੁਣ ਫਿਰ ਸਵੇਰੇ ਫੁੱਫੜ ਹੁਣਾਂ ਕੇ ਚੱਲ ਗਏ ਸੀਗੇ। ਆ ਦੰਦ ਟੁੱਟਾ ਮੇਰਾ।
ਉਹ ਚੱਲ ਗਏ ਪਤੰਗ ਲੈਣ।
ਤੇ ਫੁੱਫੜ ਹੁਣਾਂ ਕੇ ਚੱਲ ਗਏ ਸੀਗੇ। ਹਾਂਜੀ, ਤੇ ਆਪਾਂ ਥਾਂ ਵਿੱਚ ਮੈਂ ਕਿਹਾ ਸ਼ਲਗਮ ਸ਼ੁਲਗਮ ਖਾ ਲਈਏ। ਗੁਰਜਿੰਦਰ ਵੀ ਨਾਲ ਆਇਆ। ਸ਼ਲਗਮ ਖਾਣੇ? ਸ਼ਲਗਮ ਤੋੜਿਓ ਤਾਂ ਇੱਕ
ਤੋੜੀ ਤੋੜੀ ਨਾ ਪੱਟੀ ਦਾ।
ਪੱਟਿਓ, ਪੱਟੋ ਤਾਂ ਫਿਰ ਤੁਸੀਂ ਪੱਟੋ, ਤੁਸੀਂ ਵਧੀਆ ਪੱਟਦੇ ਹੋ।
ਪੱਟ ਲਾ, ਦੇਖ ਕੇ ਪੱਟ ਲਾ, ਬੜਾ ਜੇ ਪੱਟ ਲਾ। ਮੈਨੂੰ ਤਾਂ ਪੱਟ।
ਗਾਇਸ ਪੱਟਦੇ, ਗਾਇਸ ਗਾਇਸ ਪੱਟਦਾ ਨਹੀਂ ਹੈਗਾ ਗਾਇਸ, ਮੈਨੂੰ ਹੀ ਪੱਟਣਾ ਪੈਣਾ।
ਆਪਾਂ ਲੱਗੇ ਹੁਣ ਸ਼ਲਗਮ ਪੱਟਣ। ਸ਼ਲਗਮ ਛੋਟੇ ਛੋਟੇ ਆ।
ਉਹ ਗਾਹਾਂ ਵੱਡਾ ਹੋਇਆ।
ਆਹ ਹੈਗਾ, ਆਹ ਦੇ ਹੈਗਾ।
ਉਹ ਗਾਹਾਂ ਵੱਡਾ ਹੋਇਆ। ਉਹ ਗਾਹਾਂ ਵੱਡਾ ਹੋਇਆ।
ਪੱਟ ਲਿਆ ਆਪਾਂ ਇੱਕ ਸ਼ਲਗਮ, ਇੱਕੋ ਹੀ ਖਾ ਲੈਣਾ। ਕਿੱਥੇ ਕਹਿੰਦੇ, ਕਿੱਥੇ ਕਹਿੰਦੇ ਤੁਸੀਂ? ਤੁਸੀਂ ਪੱਟੋ।
ਉਹ ਵੱਡਾ ਹੋਇਆ।
ਐਸ਼ਲੀ ਨੂੰ ਬਹੁਤ ਪਸੰਦ।
ਆਹ ਵਾਲਾ
ਕਿੱਥੇ ਆ? ਵੱਡਾ ਹੋਇਆ ਤਾਂ ਦਿਸਦਾ ਵੀ ਨਹੀਂ।
ਹੈ ਨਹੀਂ ਇੱਥੇ।
ਨਹੀਂ, ਹੋਰ ਪਾਸੇ ਪੱਟਦੇ ਆ। ਸ਼ਲਗਮ ਉੱਦਾਂ ਮੈਨੂੰ ਪਸੰਦ ਨਹੀਂ, ਚਲੋ ਇੱਕੋ ਹੀ ਖਾ ਲੈਂਦੇ ਆ। ਮੇਥੀ ਦੇਖੋ ਤਾਂ ਕਿੰਨੀ ਲੱਗੀ ਹੋ ਆ। ਲੈ ਕੇ ਜਾਣੀ ਕੱਲ ਨੂੰ ਮੇਥੀ? ਕੱਲ ਨੂੰ ਲੈ ਹੀ ਜਾਵਾਂਗੇ।
ਉਹ ਪਰ ਕੀ ਪਿਆਜ਼ ਦੀ ਪਨੀਰੀ
ਇਹ ਆਪਾਂ ਪੱਟ ਲਏ ਸੀਗੇ ਸ਼ਲਗਮ, ਇੱਕੋ ਹੀ ਪੱਟਿਆ, ਆਪਾਂ ਖਾ ਲੈਂਦੇ ਆ। ਮੈਂ ਕਿਹਾ ਆਹ ਦੇਖ, ਧਨੀਆ ਸਾਰਾ ਖਰਾਬ ਹੋ ਗਿਆ ਪੈਰ ਰੱਖ ਕੇ। ਪੱਟ ਲਵਾਂ?
ਅਰੇ ਬੱਲੇ ਆਂਡਾ ਪਤੰਗ।
ਹਾਂ, 10 ਰੁਪਏ ਦਾ ਪਤੰਗ ਲਈ ਆ।
ਚੜਾ ਲਾ।
ਮੈਂ ਪਹਿਲਾਂ ਰੀਲ ਨਾਲ ਬੰਨਣਾ ਪੈਣਾ, ਫੇਰ ਚੜਨਾ ਆ।
ਉਹ ਲੈ ਲਾ ਵੀ, ਨਾਨੀ ਤੋਂ ਲੈ ਲਾ, ਨਾਨੀ ਤੋਂ ਰੀਲ ਲੈ ਲਾ,
ਤੂੰ ਪਤੰਗ ਕੀ ਕਰਨਾ ਸੀਗਾ? ਧਨੀਆ ਹੁਣ ਲੈ ਜਾ ਹੁਣ ਇੱਦਾਂ।
ਨਾਨੀ ਤੋਂ ਲੈ ਲਾ,
ਪਤੰਗ ਤੋੜਤਾ ਪਿਆ ਸੀ, ਮੈਂ ਕਿਹਾ ਰਹਿਣ ਦੋ।
ਨਾਨੀ ਤੋਂ ਲੈ ਲਾ ਰੀਲ।
ਸ਼ਲਗਮ ਖਾਣਾ?
ਚੱਲ ਨਹੀਂ।
ਚਲੋ ਮੈਂ ਹੀ ਖਾ ਲੈਂਦੀ ਆ ਫਿਰ ਸ਼ਲਗਮ। ਚਲਿਏ। ਗੁਰਜਿੰਦਰ ਫਿਰ ਅੱਜ ਗਿਆ ਹੀ ਨਹੀਂ ਘਰ ਨੂੰ, ਗਏ ਨਹੀਂ ਘਰ ਨੂੰ। ਗੁਰਜਿੰਦਰ ਦਾ ਦਿਲ ਨਹੀਂ ਲੱਗਦਾ ਨਿਆਣਿਆਂ ਤੋਂ ਬਿਨਾਂ। ਗੁਰਜਿੰਦਰ ਫਿਰ ਰਾਤੀ ਵੀ ਆ ਗਏ ਸੀਗੇ ਤੇ ਹੁਣ ਵੀ ਦਿਲ ਨਹੀਂ ਲੱਗਦਾ ਨਿਆਣਿਆਂ ਤੋਂ ਬਿਨਾਂ। ਦਿਲ ਲੱਗਦਾ ਨਹੀਂ ਤੁਹਾਡਾ? ਹੈਂ, ਨਹੀਂ ਲੱਗਦਾ? ਕਹਿੰਦੇ ਲੱਗਦਾ ਨਹੀਂ।
ਰੀਲ ਬੰਦ ਨੂੰ ਮੜ ਗਈ।
ਹੁਣ ਆਪਾਂ ਘਰ ਨੂੰ ਆ ਗਏ। ਐਸ਼ੂ ਪਤੰਗ ਲੈ ਆਈ ਆ।
ਇਹ ਪੱਤੇ ਉੱਥੇ ਸੱਟ ਗਿਆ ਬਾਲਟੀ 'ਚ।
ਪੱਤੇ ਨਹੀਂ, ਪੱਤੇ ਇੱਥੇ ਸੜ। ਮੰਮੀ ਬਹੁਤ ਇੱਕ ਖਲੋਰੇ ਤੋਂ ਬਹੁਤ ਕਰਦੀ ਰਹਿੰਦੀ ਹੈ ਵੀ ਖਲਾਰਾ ਪੈਂਦਾ, ਕਿਤੇ ਸਾਨੂੰ ਕੁਛ ਖਾਣ ਪੀਣ ਨਹੀਂ ਦਿੰਦੀ ਹੈਗੀ ਤੇ ਖਲਾਰੇ ਹੀ ਪਈ ਜਾਂਦੇ।
ਪੱਤੇ ਉੱਥੇ ਸਿੱਟੇ ਆ।
ਕੁੜੀ ਠਾਲਣੀ ਆ।
ਪੇਟੀ ਦੇ ਪਈ ਸੀਗੀ, ਪੇਟੀ ਦੇ ਪਈ ਹੈ ਮੋਰੇ।
ਇੱਕ ਤਾਂ ਇਹ ਰੀਤ ਨੂੰ ਸੌਣ ਨਹੀਂ ਦਿੰਦੇ ਹੈਗੇ, ਕਹਿ ਦਿੰਦੇ ਬੋਲਣ ਲੱਗ ਜਾਂਦੀ ਐ ਐਸ਼ਲੀਨ।
ਮੈਂ ਦੁਕਾਨ ਤੋਂ ਜਾਣਾ, ਮੈਂ ਚੱਲਿਆ
ਮੁਕੰਦਪੁਰ ਨੂੰ ਤੇ ਮੁਕੰਦਪੁਰ ਕੀ ਆ?
ਕੱਲ ਨੂੰ ਜਾਂਦੇ ਜਾਂਦੇ ਹੁਣ ਮੈਂ
ਮੈਨੂੰ ਵੀ ਲੈ ਜਾਂਦੇ ਨਾਲ, ਮੈਂ ਆਪਣਾ ਉਹ ਟਰੈਕ ਸੂਟ ਜਿਹਾ ਮੋੜਿਆਂ ਦੀ।
ਮੈਂ ਕੰਮ।
ਹਾਂਜੀ, ਆਪਾਂ ਘੁੰਮ ਘੁੰਮ ਲਿਆ, ਹੁਣ ਸਾਰੇ ਸ਼ਾਮ ਪੈ ਗਈ ਆ ਤੇ ਹੁਣ ਆਪਾਂ ਬੈਠੇ ਆ। ਅੱਜ ਸਾਲ ਆ ਇੱਥੇ, ਸਾਲ ਆਪਾਂ ਦੇਖਣ ਜਾਣਾ ਨਹੀਂ ਕਿਉਂਕਿ ਠੰਡ ਬਹੁਤ ਆ ਹਨਾ, ਰੀਤ ਨੂੰ ਠੰਡ ਜ਼ਿਆਦਾ ਲੱਗਣੀ ਆ। ਮੰਮੀ ਆ ਬੁਣੀ ਜਾਂਦੀ ਸਵੇਰ ਦੀ ਤੇ ਬੂਟ ਦੇ ਮੈਂ ਇੱਧਰ ਐਸ਼ਲੀਨ ਪਤੰਗ ਚੜਾਈ। ਹਾਂਜੀ, ਬਲੌਗ ਵਧੀਆ ਲੱਗਦਾ ਹੁੰਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਵੀ ਕਰ ਦਿਆ ਕਰੋ। ਓਕੇ, ਬਾਏ ਬਾਏ, ਮਿਲਦੇ ਅਗਲੇ ਬਲੌਗ ਵਿੱਚ। ਚਲੋ।